ਇਤਿਹਾਸਕ ਮਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਿਰ ਦੇ ਸੁੰਦਰੀਕਰਨ ਦੇ ਸਰੋਵਰ ਦੇ ਪਾਰਕਿੰਗ ਦੇ ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋ ਟੂਰ ਟੂਰ ਤੋਂ ਆਏ ਹੋ ਸਦਾ ਨੁਆ ਲਈ Provision of a clean water to temper tank, light and sound shown near Sarovar, new building block, pathway and corridor, tree court and outer work, Sarovar put around with boundary wall and entry gate, fire safety bars, corridor construction near Sarovar, सीवरेज इंफ्रास्ट्रक्चर अपग्रेडेशन लिफ्ट इन न्यूली कंस्ट्रक्शन बिल्डिंग रेनोवेशन फ्रॉम माल एंट्री गेट टू मेन भवन टोटल पचहत्तर जीरो अठ करोड़ का प्रोजेक्ट है और इसकी अज महामारी का गुणगान करके इजाजत लेके ਉਹਦੀ ਸ਼ੁਰੂਆਤ ਕਰ ਚੁੱਕੇ ਆ ਡੇਲੀ 10000 ਤੋਂ ਵੱਧ ਸ਼ਰਧਾਲੂ ਇੱਥੇ ਨਤਨਤਕ ਹੋਣ ਆਉਂਦੇ ਨੇ ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ 40000 ਤੱਕ ਪਹੁੰਚ ਜਾਂਦੀ ਹੈ ਮਹਾਮੰਡੇ ਪਵਿੱਤਰ ਦਿਨ ਨੇ ਉਹਨਾਂ ਚ ਗਿਣਤੀ ਲੱਖ ਤੱਕ ਨਹੀਂ ਪਹੁੰਚਦੀ ਤੁਸੀਂ ਦੇਖਦੇ ਹੋ ਤੁਸੀਂ ਲੋਕਲ ਹੋ ਇਹ ਮੇਨ ਸੜਕ ਤੋਂ ਹੀ ਛੋਟੀ ਜਿਹੀ ਐਂਟਰੀ ਸੀ ਜਿਹੜਾ ਮੇਨ ਡੋਰ ਸਰ ਉਹਦਾ ਪੂਰਾ ਪ੍ਰੋਪਰ ਭਵਾਨ ਦਿੱਤਾ ਜਾਊਗਾ ਕਿਉਂਕਿ ਰੀਸਾਈਕਲਿੰਗ ਤਾਂ ਕਿ ਪਾਣੀ ਡੰਡਾ ਨਾ ਹੋਵੇ ਤਾਂ ਹੁਣ ਇਸ ਮੰਦਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ ਸ਼ਾਂਤੀ ਵਾਲੇ ਪਾਸਿਓਂ ਆਵਾਂਗੇ ਇੱਥੇ ਜਿੰਨੀ ਵੀ ਕਮੇਟੀ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਡੇ ਦਿੱਤੇ ਨੇ ਕਿ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ 1-1 ਰੁਪਿਆ ਇੱਥੇ ਇਸ ਇਤਿਹਾਸ ਸਰ ਜਿਹੜਾ ਤੇ ਕਦੇ ਕ੍ਰਿਸ਼ਪਾ ਲੈਣਾ ਉਹਦੇ ਨੇ ਸੋਚੀ ਆਪਣੇ ਆਪ ਨੂੰ ਕਿਸਮਤ ਵਾਲੇ ਸਮੇਂ ਗਿਆ ਕਿ ਸਾਨੂੰ ਇਹੇ ਕਾਰਜ ਕਰਨ ਦਾ ਸੁਭਾਗ પ્રાપ્ત ਹੋ ਰਿਹਾ ਹੈ। ਅਰ ਅਮਾਰ ਦੀ ਕਲੀਨਿੰਗ ਦਾ ਵੀ ਅਦੋਂ ਕੱਢ ਹੋ ਗਿਆ ਸ਼ੁਰੂ ਹੋ ਗਿਆ। ਇਸੇ ਮੰਦਰ ਦੇ ਕੰਪਲੈਕਸ ਦੇ ਵਿੱਚ ਤਾਂ ਕਿ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਕਿ ਨਰਮ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਅਲਜਬੀ ਰਾਜਤਨੀ ਕਹਿੰਦੇ ਅੰਦਰ ਸ਼ਹਿਰ ਨੂੰ ਪੰਜਾਬ ਦੇ ਸਭਿਆਚਾਰ ਦੀ ਸੋ ਇਸ ਇਤਿਹਾਸਿਕ ਮੰਦਿਰ ਦਾ ਬੜਾ ਵੱਡਾ ਲੋਕਤਾਂ ਹੈ ਕਿ ਬਹੁਤ ਸਾਰੇ ਜਿਸ ਤਰ੍ਹਾਂ ਮੈਂ ਕਹਿ ਸਕਦਾ ਦੂਰੂ ਦੂਰੋਂ ਇੱਥੇ ਨਤਕੇ ਖੜਾਉਂਦੇ ਆਂ ਹੈ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ ਉਹ ਬਹੁਤ ਵੱਡਾ ਮਹਾਰਾ ਮਿਲੂਗਾ ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਬਜਟ ਪੜਾ ਕੇ ਦੇਉਂਗੇ ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ ਇਸ ਸੁਮੈਨ ਇਹ ਸ਼ਹਿਰ ਦੀ ਗਲਿਗਲੀਆਂ ਜਾਣ ਦਾ ਬਹੁਤ ਸਾਰੇ ਕਿਰੇ ਦੋਸਤ ਵੀ ਫਿਰਦੇ ਨੇ ਡਾਕਟਰ ਨੇ ਜਾਂ এডਿਕੇਸ਼ਨ ਸਿਟੀ ਵੀ ਹੈ ਹਰ ਕਿਸਮ ਦਾ ਕਾਲਜ ਹੈ ਮੈਡੀਕਲ ਕਾਲਜ ਹੈ ఫిਜ਼ੀਕਲ এডਿਕੇਸ਼ਨ ਦਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਵਿਕਰਮ ਕਾਲਜ ਆਫ ਕਮਰਸ ਹੈ ਮੋਦੀ ਕਾਲਜ ਹੈ ਮਹਿੰਦਰਾ ਕਾਲਜ ਹੈ ਇੱਥੇ ਐਨਆਈਐਸ ਹੈ ਪੋਰਸ ਨਾਲ ਇਨਫਰਾਸਟ੍ਰਕਚਰ ਹੈ ਸੂਏ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ ਅਸੀਂ ਬਚਨ ਬਦਲੀਆ ਔਰ ਬਾਅਦ ਵਿੱਚ ਹੋਰ ਰਾਵਾਂਗੇ ਮੈਂ ਬੇਨਤੀ ਕਰੂੰਗਾ ਅਗਰ ਜਿਹੜੀ ਵਾਰ ਸਾ ਜੋ ਚੇਚੇਤਾ ਉਹ ਕਿਤੇ ਪੰਚੇ ਨੇ ਕਿ ਉਹ ਦਿੱਲੀ ਨੇ 10 ਸਾਲ ਮੁੱਖ ਮੰਤਰੀ ਰਹੇ ਨੇ ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹਦਾ ਸ਼ਿਰਨੈਸ ਵੀ ਕੀਤਾ ਕੱਲੀ ਅਸੀਂ ਧੂਰੀ ਵਿਖੇ तीर्थ ਯਾਤਰਾ ਜਿਹੜੀ ਮੁੱਖ ਮੰਤਰੀ ਦੀ ਸਰਦਾ ਯੋਜਨਾ ਉਹਦਾ ਕਾਰਨ ਕੀਤਾ ਜਿਹਦੇ ਵਿੱਚ ਦਰਵਾਸਾ ਦਾ ਜਿਹੜੇ ਕੱਲ ਵੀ ਅਸੀਂ ਮਿਲੇ ਸੀਗੇ ਬਹੁਤ ਸਾਰੇ ਬਜ਼ੁਰਗ ਇਹਦਾ ਤੁਸੀਂ ਜਿਹੜੇ ਕਹਿੰਦੇ ਸੀ ਬਹੁਤ ਸਾਲ ਹੋ ਗਏ ਸਾਨੂੰ ਯਾਦ ਵੀ ਨਹੀਂ ਹੈਗਾ ਕਿਦੋਂ ਦਰਬਾਰ ਸਾਹਿਬ ਮੱਧਾ ਦੇ ਗਏ ਸੀ ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ ਮੈਨੂੰ ਤਾਂ ਮੌਕੇ ਨਹੀਂ ਮਿਲਿਆ ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ ਸਮਾਜਿਕ ਮਜਬੂਰੀਆਂ ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ ਉਹਨਾਂ ਦੀ ਸੇਵਾ ਸੰਭਾਲ ਵਾਲਾ ਸੋ ਇਹ ਇੱਕ ਕੰਮ ਕਰ ਰਹੀ ਹੈ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਬੜੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਰ ਜਿਹੜੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਜਿਹਦੇ ਵਿੱਚ ਗੁਰਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ ਚ ਜਿਹੜਾ ਗੁਰਪੁਰਬ ਆ ਰਿਹਾ ਹੈ ਤੇ 24 25 23 24 25 ਨਵੰਬਰ ਨੂੰ ਸ੍ਰੀ ਨਾਨਕਪੁਰ ਸਾਹਿਬ ਵਿਖੇ ਗੁਰੂ ਸਾਹਿਬ ਦਾ ਗੁਰਤੇਗ ਬਾਧਦੀ ਦਾ ਸਾਢੇ ਤਿੰਨ ਸਾਲ ਪੁਰਬ ਆ ਰਿਹਾ ਹੈ ਸ਼ੇਂਦੀ ਦਾ ਸੋਸ਼ੀ ਇਸ ਪਵਿੱਤਰ ਮਹੀਨੇ ਨੂੰ ਜਿਹਨੂੰ ਭਾਰਤਿਕ ਵੀ ਕਹਾ ਜਾਂਦਾ ਕੱਤਕ ਵੀ ਕਹਾ ਜਾਂਦਾ ਪੰਜਾਬੀ ਵਿੱਚ ਕੱਤਕ ਕਹਿੰਦੇ ਆ ਜਿਹੜੇ ਬਹੁਤ ਸਾਰੇ ਕੇਵੀ ਦੇਵਤਾ ਦੀ ਪੂਜਾ ਹੁੰਦੀ ਹੈ ਇਹਦੇ ਵਿੱਚ ਦਿਵਾਲੀ ਇਹਦੇ ਵਿੱਚ ਛੱਟ ਪੂਜਾ ਭਈਆ ਦੂ ਦੂਜ ਇਹਦੇ ਵਿੱਚ ਬਹੁਤ ਸਾਰੇ ਤਿਹਾਰੇ ਇਸ ਪਵਿੱਤਰ ਨੀਮੇ ਦੇ ਵਿੱਚ ਆਉਂਦੇ ਨੇ ਸੋ ਇਸ ਪਵਿੱਤਰ ਨੀਮੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਕੁਝ ਚਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਲੋਕਾਂ ਦੀ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਇੱਕ phần ਜਿਹੜਾ ਦਸਵੰਦ ਹੈ ਉਹ ਕਰਕੇ ਗਿਆ ਸੋ ਸਾਨੂੰ ਨੀਮੇ ਲੈ ਕੇ ਇੱਥੇ जर्धालुगे कोई तो करनी नहीं रहेगी रहनी भी नहीं चाहिए वो जाके करना। वैसे पटियाला शहर बारे एक बड़ा फेमस कोर्ट है मशहूर है कि पटियाला शहर एक नगीना ਔਣ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ ਸੋ ਇੱਥੇ ਪਾਕਾ ਦਾ ਸ਼ਹਿਰ ਹੈ ਔਰ ریاਸਤੀ ਸ਼ਹਿਰ ਹੈ ਤੇ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਅਦਾ ਉਹ ਵੀ ਪੂਰਾ ਕਰਦੇ ਰਵਾਂਗੇ ਮੈਂ ਕੇ ਜੀਵਰ ਸਭ ਨੂੰ ਬੇਨਤੀ ਕਰੂੰਗਾ ਕਿ ਉਹ ਸੰਸਦ ਨੂੰ ਕਹੂੰਗਾ ਕਿ ਉਹ ਆ ਕੇ ਵਿਚਾਰ ਸਾਂਝੇ आज यहाँ पे आए हुए सभी माता के श्रद्धालु भक्तों को मेरा नमस्कार मेरा प्रणाम आज हम अपने आप को बहुत सौभाग्यशाली समझते हैं कि आज माता के चरणों में हमें आने का मौका मिला अभी मैंने और मान साहब ने जाके माता का आशीर्वाद लिया आज एक बहुत बड़ा काम शुरू होने जा रहा है माता की सेवा करने का हम लोगों को मौका मिला है अभी अभी हम लोगों ने पूजा करके उसका एक तरह से शिलान्यास किया अभिमान साहब ने बहुत सारे कई सारे काम गिनाए हैं पानी का ये पौंड के अंदर पानी आएगा यहाँ पे एम्फी थिएटर बनेगा और भी बहुत सारे काम सीवर का कई सारे काम पूरे मंदिर का एक तरह से ब्यूटिफिकेशन किया जाएगा तो ये यहाँ पे लाखों लाखों करोड़ों लोगों की श्रद्धा इस मंदिर के अंदर है करोड़ों लोग आते हैं साल में यहाँ पे मत्था टेकने के लिए माता से मन्नत मांगने के लिए जो लोग आते हैं जो मांगते हैं मन्नत पूरी होती है लोगों की मान्यता है यहाँ पे बहुत ज़्यादा तो जब लोग आए उनको हर किस्म की सहूलियत मिले और उनको एक अच्छा अनुभव हो ये हम लोगों की कोशिश है मैं और मानसा पिछले महीने दो महीने में ये हमारा तीसरा चौथा चक्कर है मैं नहीं समझता कि किसी भी हमारे से पहले किसी भी सरकार ने मंदिर के लिए इतना ज्यादा कभी इंटरेस्ट लिया है ये पहली बार है कि कोई सरकार इतना ज्यादा इंटरेस्ट लेके मंदिर को सुंदर बनाने की कोशिश कर रही है माता से मैं आशीर्वाद देना चाहूंगा कि हमारी सेवा में किसी तरह की कमी ना रहे और हम इसको अच्छे से पूरा करें हमें उम्मीद है कि एक साल के अंदर دي اکتوبر کا مہینہ ہے اگلے 7 ستمبر کے مہینے کے پہلے پہلے یہ سارا کام پورا ہونے چاہیے بہت بہت